ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪੰਜਾਬ ਦੇ ਉਸ ਜਿਹੜੀ ਸਾਡੇ ਸਾਹਮਣੇ ਇੱਕ ਬੜੀ ਵੱਡੀ ਚੁਣੌਤੀ ਹੈ, ਉਹਦੇ ਬਾਰੇ ਗੱਲ ਕਰਨ ਲੱਗਿਆ, ਕਿਉਂਕਿ ਅਸੀਂ ਜੋ ਦੇਖ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ, ਜਿਹੜਾ ਟੈਂਪਰੇਚਰ ਹੈ ਇੰਨਾ ਕੁ ਜ਼ਿਆਦਾ ਵੱਧ ਗਿਆ, ਜਿਹੜਾ ਕਿ ਕਈ ਵਾਰ ਅਸੀਂ ਗੱਲਾਂ ਕਰਦੇ ਸੀ ਦੁਬਈ ਵਰਗੇ ਮੁਲਕਾਂ ਦੀ ਕਿ ਉੱਥੇ ਬਹੁਤ ਜ਼ਿਆਦਾ ਟੈਂਪਰੇਚਰ ਹੈ, ਪਰ ਅੱਜ ਸੰਤਾਲੀ ਡਿਗਰੀ ਆਮ ਪਿਛਲੇ ਦਿਨਾਂ 'ਚ ਜਿਹੜਾ ਟੈਂਪਰੇਚਰ ਹੋਇਆ। ਔਰ ਉਹਦਾ ਮੈਂ ਸਮਝਦਾ ਕਿਤੇ ਨਾ ਕਿਤੇ ਅਸੀਂ ਜਿਹੜੇ ਇਸ ਧਰਤੀ 'ਤੇ ਵਸ ਰਹੇ ਲੋਕ ਹੈ, ਸਾਡੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਉਸ ਕਿਤੇ ਨਾ ਕਿਤੇ ਸਾਡੀਆਂ ਅਣਗਹਿਲੀਆਂ ਕਰਕੇ ਇਹ ਜਿਹੜਾ ਸਾਡਾ ਜਿਹੜਾ ਇੰਨਾ ਟੈਂਪਰੇਚਰ ਵਧਿਆ, ਉਹਦੇ ਵਿੱਚ ਅਸੀਂ ਭਾਵੇਂ ਸਰਕਾਰਾਂ ਨੂੰ ਵੀ ਦੋਸ਼ੀ ਮੰਨਦੇ ਹਾਂ, ਪਰ ਮੈਂ ਸਮਝਦਾ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਸਾਡਾ ਆਮ ਪਬਲਿਕ ਦਾ ਵੀ ਹੈ ਕਿ ਜਿਹੜਾ ਅਸੀਂ ਜਿੱਥੇ ਸਾਨੂੰ ਬੂਟੇ ਲਾਉਣ ਦੀ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਦਰੱਖਤ ਨੇ ਉਹ ਲਾਉਣ ਦੀ ਲੋੜ ਸੀ, ਉਹ ਅਸੀਂ ਲਾਏ ਨਹੀਂ, ਜਾਂ ਲੱਗੇ ਹੋਏ ਸੀ ਉਹ ਅਸੀਂ ਕੱਟ ਤੇ, ਜਾਂ ਲੱਗੇ ਹੋਏ ਸੀ ਅਸੀਂ ਉਹਨਾਂ ਨੂੰ ਅੱਗ ਨਾਲ ਸਾੜਤਾ। ਅਤੇ ਬਹੁਤ ਗੱਲਾਂ ਨੇ ਜਿਹੜਾ ਸਾਂਝੀਆਂ ਸਾਡੀਆਂ ਸੰਸਥਾਵਾਂ ਨੇ, ਚਾਹੇ ਉਹ ਗ੍ਰਾਮ ਪੰਚਾਇਤ ਦੀਆਂ ਨੇ, ਚਾਹੇ ਨਗਰ ਕੌਂਸਲ ਦੀਆਂ ਨੇ, ਚਾਹੇ ਜੰਗਲਾਤ ਡਿਪਾਰਟਮੈਂਟ ਦੀਆਂ ਨੇ, ਪੀ ਡਬਲਿਊ ਡੀ ਡਿਪਾਰਟਮੈਂਟ ਦੀਆਂ ਨੇ, ਉਹਨਾਂ ਦੇ ਵਿੱਚ ਚਾਹੇ ਬਿਜਲੀ ਬੋਰਡ ਦੀ ਹੈ, ਕਿਤੇ ਜਗ੍ਹਾ ਪਈ ਹੈ ਖਾਲੀ, ਉਹਨਾਂ ਜਗ੍ਹਾਵਾਂ ਦੇ ਵਿੱਚ ਕਿਤੇ ਵੀ ਤੁਸੀਂ ਦੇਖ ਲਓ, ਕਿਤੇ ਦਰੱਖਤ ਜਿਹੜੇ ਬੂਟੇ ਕਿਸੇ ਨੇ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਔਰ ਅੱਜ ਜਿਹੜੀਆਂ ਜਗ੍ਹਾਵਾਂ ਦੇ ਵਿੱਚ ਅਸੀਂ ਬੜੇ ਵੱਡੇ ਪੱਧਰ 'ਤੇ ਬੂਟੇ ਲਾ ਕੇ ਆਪਣਾ ਆਲੇ ਦੁਆਲੇ ਦਾ ਵਾਤਾਵਰਨ ਹੈ ਜਿਹੜਾ ਉਹਨੂੰ ਸੁਖਾਵਾਂ ਬਣਾ ਸਕਦੇ ਹਾਂ, ਮੈਂ ਸਮਝਦਾ ਉਹ ਕਿਸੇ ਨੇ ਉਪਰਾਲਾ ਹੀ ਨਹੀਂ ਕੀਤਾ। ਔਰ ਅੱਜ ਦੇਖੋ ਤੁਸੀਂ ਨਿਗਾਹ ਮਾਰ ਲਓ ਲੰਬੀ ਕਿੱਥੇ ਤੱਕ ਕਿਤੇ ਤੱਕ, ਜਿਵੇਂ ਰਾਜਸਥਾਨ ਦਾ ਇਲਾਕਾ ਹੁੰਦਾ, ਉਹ ਹਾਲਾਤ ਅੱਜ ਇੱਥੇ ਸਾਡੇ ਪੰਜਾਬ ਦੇ ਹੋ ਗਏ ਵੀ ਦੂਰ ਦੂਰ ਤੱਕ ਕਿਤੇ ਘੱਟੋ ਘੱਟ ਚਾਰ ਚਾਰ ਕਿਲੋਮੀਟਰ, ਤਿੰਨ ਤਿੰਨ ਕਿਲੋਮੀਟਰ ਤੱਕ ਕੋਈ ਦਰਖਤ ਨਹੀਂ ਦਿਖ ਰਿਹਾ। ਖੇਤਾਂ ਦੇ ਵਿੱਚ ਇੱਥੇ ਤੱਕ ਕਿ ਮੋਟਰਾਂ ਦੇ ਉੱਤੇ ਵੀ ਜਿਹੜੇ ਦਰਖਤ ਨੇ ਉਹ ਵੀ ਨਹੀਂ, ਜੇ ਹੈਗੇ ਤਾਂ ਉਹ ਜਿਹੜੇ ਅੱਗ ਲਾ ਕੇ ਅਸੀਂ ਜਦੋਂ ਕਣਕ ਦੀ ਕਟਾਈ ਤੋਂ ਬਾਅਦ ਕਿਤੇ ਜਿਹੜਾ ਨਾੜ ਨੂੰ ਅੱਗ ਲੱਗੀ, ਉਹ ਨਾੜ ਨਾਲ ਅਸੀਂ ਸਾਰੇ ਦਰਖਤ ਇੱਥੇ ਸਾੜਤੇ। ਔਰ ਸਾੜਨ ਤੋਂ ਬਾਅਦ ਅੱਜ ਤੁਸੀਂ ਦੇਖੋ ਵੀ ਜਿੱਥੇ ਅਸੀਂ ਭਾਵੇਂ ਥੋੜ੍ਹੀ ਦੇਰ ਲਈ ਏਸੀ ਦੇ ਅੰਦਰ ਬੈਠ ਕੇ ਆਮ ਆਪਣੇ ਤੌਰ 'ਤੇ ਆਰਾਮ ਅਸੀਂ ਕਰ ਲੈਂਦੇ ਹਾਂ, ਪਰ ਬਾਹਰ ਜਿਹੜਾ ਆਮ ਵਾਤਾਵਰਨ ਆ ਸਾਡਾ ਇੰਨਾ ਕੁ ਗਰਮ ਹੋ ਗਿਆ, ਇੰਨਾ ਕੁ ਸਾਡੇ ਟੈਂਪਰੇਚਰ ਵੱਧ ਗਿਆ, ਉਹਦੇ ਨਾਲ ਚੰਗੇ ਭਲੇ ਦਰਖਤ ਵੀ ਅੱਜ ਜਿਹੜੇ ਨੇ ਲੋ ਨਾਲ ਸੜ ਰਹੇ ਨੇ। ਸੋ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਵੀ ਜਿੰਨੇ ਵੀ ਬੂਟੇ ਜਿਹੜੇ ਦਰਖਤ ਨੇ ਆਪਾਂ ਲਾ ਸਕਦੇ ਹਾਂ ਆਉਣ ਵਾਲੇ ਟਾਈਮ 'ਚ, ਚਾਹੇ ਉਹ ਖਾਲੀ ਥਾਂ ਕਿਤੇ ਵੀ ਹੋਵੇ, ਚਾਹੇ ਕਿਸੇ ਦੀ ਮੋਟਰ 'ਤੇ ਜਗ੍ਹਾ, ਚਾਹੇ ਕਿਸੇ ਦੀ ਘਰ ਦੀ ਜਗ੍ਹਾ, ਕਿਸੇ ਦੀ ਆਬਾਦੀ 'ਚ ਜਗ੍ਹਾ, ਕੋਈ ਪੰਚਾਇਤੀ ਜਗ੍ਹਾ, ਕੋਈ ਪੀ ਡਬਲਿਊ ਡੀ ਦੀ ਜਗ੍ਹਾ, ਕੋਈ ਬਿਜਲੀ ਬੋਰਡ ਦੀ ਜਗ੍ਹਾ, ਕੋਈ ਹੋਰ ਸਾਡੀਆਂ ਕਿੰਨੀਆਂ ਸੰਸਥਾਵਾਂ ਨੇ ਉਹਨਾਂ ਦੀਆਂ ਖਾਲੀ ਥਾਵਾਂ ਜਿਹੜੀਆਂ ਪਈਆਂ, ਚਾਹੇ ਨਹਿਰਾਂ ਦੇ ਆਲੇ ਦੁਆਲੇ ਆ, ਸੜਕਾਂ ਦੇ ਆਲੇ ਦੁਆਲੇ ਆ, ਉਹ ਜਗ੍ਹਾਵਾਂ ਦੇ ਉੱਤੇ ਸਾਨੂੰ ਵੱਧ ਤੋਂ ਵੱਧ ਬੂਟੇ ਜਿਹੜੇ ਲਾਉਣੇ ਚਾਹੀਦੇ ਨੇ। ਔਰ ਇਹਨਾਂ ਜਗ੍ਹਾਵਾਂ ਦੇ ਵਿੱਚ ਬੂਟੇ ਲਾ ਕੇ ਉਹਨਾਂ ਨੂੰ ਸੰਭਾਲਣ ਦੀ ਸਭ ਤੋਂ ਵੱਡੀ ਅੱਜ ਮਨਰੇਗਾ ਬੜੀ ਵੱਡੀ ਸਾਡੇ ਕੋਲ ਟੀਮ ਹੈ ਇੱਕ ਪੰਜਾਬ ਦੇ ਕੋਲ, ਪੂਰੇ ਇੰਡੀਆ ਦੇ ਕੋਲ। ਮਨਰੇਗਾ ਦੇ ਰਾਹੀਂ ਪੰਚਾਇਤਾਂ ਲਾ ਸਕਦੇ ਨੇ। ਪੰਚਾਇਤਾਂ ਲਾਜ਼ਮੀ ਬਣਾਉਣ, ਦਸ ਪਰਸੈਂਟ ਰਕਬਾ ਜਿਹੜੀ ਉਹਨਾਂ ਕੋਲ, ਜਿਨ੍ਹਾਂ ਕੋਲ ਪੰਚਾਇਤੀ ਜ਼ਮੀਨਾਂ ਸੌ ਕਿੱਲਾ ਦਾ ਦਸ ਕਿੱਲੇ ਲਾ ਲੈਣ, ਜੇ ਕਿਸੇ ਕੋਲ ਦਸ ਕਿੱਲੇ ਤਾਂ ਇੱਕ ਏਕੜ ਜ਼ਰੂਰ ਜੰਗਲ ਲਾਉਣ, ਤਾਂ ਮੈਂ ਸਮਝਦਾ ਆਉਣ ਵਾਲੇ ਸਮੇਂ ਸਾਡਾ ਜਿਹੜਾ ਵਾਤਾਵਰਨ ਆ ਚੰਗਾ ਬਣ ਸਕਦਾ, ਤਾਂ ਅਸੀਂ ਇੱਥੇ ਇਸ ਧਰਤੀ 'ਤੇ ਜੀਣ ਦੇ ਕਾਬਲ ਰਹਿ ਸਕਦੇ ਹਾਂ। ਨਹੀਂ ਤਾਂ ਇੱਥੇ ਜੰਗਲ ਜੇ ਨਾ ਹੋਏ ਤਾਂ ਰਾਜਸਥਾਨ ਦਾ ਰੂਪ, ਜਿੱਥੇ ਸਾਡਾ ਇਹ ਇਲਾਕਾ ਧਰਤੀ ਧਾਰ ਜੂਗੀ, ਜਿੱਥੇ ਸਾਡਾ ਪਾਣੀ ਦਿਨ ਪ੍ਰਤੀ ਦਿਨ ਥੱਲੇ ਜਾ ਰਿਹਾ, ਉੱਥੇ ਸਾਡੇ ਕੋਲ ਦਰਖਤਾਂ ਦੀ ਘਾਟ ਕਾਰਨ ਟੈਂਪਰੇਚਰ ਵੀ ਇੰਨਾ ਵੱਧ ਰਿਹਾ ਵੀ ਇੱਥੇ ਮਾਹੌਲ ਆ ਜਿਹੜਾ, ਆਮ ਵਾਤਾਵਰਨ ਆ ਜਿਹੜਾ, ਉਹ ਖਰਾਬ ਹੁੰਦਾ ਜਾ ਰਿਹਾ। ਸੋ ਅਸੀਂ ਮੈਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਪ੍ਰਾਇਓਰਟੀ ਤੇ ਆਪਾਂ ਸਭ ਤੋਂ ਪਹਿਲਾਂ ਇਹ ਕੰਮ ਕਰੀਏ ਜਿਹੜਾ ਸਾਡੇ ਹੱਥ ਵੱਸ ਹੈ, ਜਿਹੜਾ ਅਸੀਂ ਆਮ ਵੀ ਆਪ ਵੀ ਕਰ ਸਕਦੇ ਹਾਂ, ਉਹਨੂੰ ਕਰਕੇ ਅਸੀਂ ਵਾਤਾਵਰਨ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰੀਏ। ਜੇ ਵਾਤਾਵਰਨ ਚੰਗਾ ਹੋਊਗਾ ਤਾਂ ਹੀ ਅਸੀਂ ਇਸ ਧਰਤੀ ਦੇ ਉੱਤੇ ਸੁਖਾਵੇਂ ਮਾਹੌਲ ਦੇ ਵਿੱਚ ਰਹਿ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।